ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ। ਵਾਰਸ ਪੰਜਾਬ ਜਿੰਦਾਬਾਦ, ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ, ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ, ਜਿੰਦਾਬਾਦ।
ਸਿੰਘ ਸਿੱਧੂ, ਵਿਧਾਨ ਸਭਾ ਹਲਕਾ ਘਨੌਰ, ਸੇਵਾਦਾਰ ਅਕਾਲੀ ਦਲ ਵਾਰਸ ਪੰਜਾਬ ਦੇ।
ਸਰ ਜੀ, ਅੱਜ ਮੀਟਿੰਗ ਬੁਲਾਈ ਗਈ ਆਪਣੇ ਗ੍ਰਹਿ ਵਿੱਚ, ਕੀ ਕਹਿਣਾ ਸਰ?
ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਐਮਪੀ ਖਡੂਰ ਸਾਹਿਬ, ਪ੍ਰਧਾਨ ਅਕਾਲੀ ਦਲ ਵਾਰਸ ਦੇ ਵਾਰਸ ਪੰਜਾਬ ਦੇ ਵੱਲੋਂ ਜੋ ਖਾਲਸਾ ਵੀਰ ਪਹਿਲਾਂ ਕੱਢ ਕੇ ਨੌਜਵਾਨਾਂ ਨੂੰ ਨਸ਼ਾ ਮੁਕਤ ਕਰਨ ਲਈ ਮੁਹਿੰਮ ਵਿੱਢੀ ਗਈ ਸੀ, ਉਸ ਦੇ ਆਧਾਰ ਤੇ ਦੁਬਾਰਾ ਪਾਰਟੀ ਵੱਲੋਂ ਇਹ ਵਿਚਾਰਧਾਰਾ ਬਣਾ ਕੇ ਖਾਲਸਾ ਵੀਰ ਕੱਢੀ ਜਾ ਰਹੀ ਹੈ, ਜੋ ਕਿ ਤਖਤ ਸ੍ਰੀ ਹਰਿਮੰਦਰ ਸਾਹਿਬ ਤੋਂ ਅਰਦਾਸ ਕਰਕੇ, ਮੱਥਾ ਟੇਕ ਕੇ ਖਾਲਸਾ ਵੀਰ ਰਵਾਨਾ ਹੋ ਕੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚੇ।
ਕਿੰਨਾ ਕੁ ਕਾਫਲਾ ਜਾਏਗਾ ਸਰ?
ਅ, ਵਿਧਾਨ ਸਭਾ ਹਲਕਾ ਘਨੌਰ ਤੋਂ ਤਕਰੀਬਨ ਜਿੰਨੇ ਨੌਜਵਾਨ ਪੀੜ੍ਹੀ ਹੈ, ਉਮੀਦ ਹੈ ਪੰਜਾਹ ਗੱਡੀਆਂ ਦਾ ਕਾਫਲਾ ਰਵਾਨਾ ਹੋਏਗਾ।
ਸਰ ਜੀ, ਜਿਹੜੀ ਸਤਾਈ ਦੀਆਂ ਚੋਣਾਂ ਹੈਗੀਆਂ, ਉਹਦੇ ਵਿੱਚ ਕਿੰਨੀ ਕੁ ਸ਼ਮੂਲੀਅਤ ਹੋਏਗੀ ਤੁਹਾਡੀ?
ਨੌਜਵਾਨ ਪੀੜ੍ਹੀ ਸਾਡੇ ਵੱਲੋਂ ਤਾਂ ਹੋ ਰਹੀ, ਨੌਜਵਾਨ ਪੀੜ੍ਹੀ ਬਹੁਤ ਉਤਾਵਲੀ ਹੈ, ਭਾਈ ਅੰਮ੍ਰਿਤਪਾਲ ਨੂੰ ਉਡੀਕ ਰਹੀ ਹੈ। ਸਾਡੇ ਕਹਿਣ ਦਾ ਭਾਵ ਹੈ ਵੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਸ਼ੰਭੂ ਤੋਂ ਸੈਂਟਰ ਰਿਹਾ ਕਰੇਗੀ ਐਨਐਸਏ ਤੋਂ, ਜਦੋਂ ਸ਼ੰਭੂ ਚ ਮਤਲਬ ਐਂਟਰ ਹੋਣਗੇ ਪੰਜਾਬ ਵਿੱਚ, ਤਾਂ ਸਮਝੋ ਤੀਹ ਪਰਸੈਂਟ ਨਸ਼ਾ ਤਾਂ ਉਸ ਦਿਨ ਹੀ ਖਤਮ ਹੋ ਜਾਏਗਾ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਸਰ?
ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਨਸ਼ਾ ਨੂੰ ਛੱਡੋ ਤੇ ਗੁਰੂ ਨਾਲ ਜੁੜੋ, ਤੇ ਤਾਂ ਆਪਣੇ ਪੰਜਾਬ ਦਾ ਭਲਾ ਤਾਂ ਹੀ ਹੋ ਸਕਦਾ।
ਚਲੋ।